ਮਾਫੀ ਮੰਗ ਮਾਫੀ ਮੰਗ ਖਾ ਗੜ ਮਾਰ ਮਾਫੀ ਮਾਫੀ ਮੰਗਦੇ ਮਾ ਹੋ ਗਿਆ ਉਸ ਮੁੰਡੇ ਦੇ ਕੋਨੇ ਸੀ ਲੱਭਾਂਗੇ ਉਹਦਾ ਵੀ ਸੋਦਾ ਲਾਵਾਂਗੇ ਪਰ ਹੁਣ ਤੂੰ ਇੰਨਾ ਦੇਖ ਬੱਚ ਕੁੜੀਆਂ ਕਿੰਨੀਆਂ ਕਰੀ ਨਾ ਜਿੰਨੇ ਸਾਰੇ ਭੈਣਾਂ 3 ਭੈਣਾਂ ਹੋਰ ਜਦੋਂ ਨਵਾਂ ਸੇਕ ਹੁੰਦਾ ਹੁਣ ਪੁੱਤੀ ਕਹੋਂਗੇ ਹੁਣ ਹੁਣ ਅਗਲੇ ਮਿੰਨੂ ਵੀ ਕਹਿੰਦੇ ਜਾਇਦਰ ਵੀ ਕਹਿੰਦੇ ਨੇ ਵੀ ਤੂੰ ਇੱਕਦਮ ਪੁੱਤ ਕਿਉਂ ਬਣਾ ਲੈਨੀ ਆ ਹੁਣ ਮੈਂ ਪੁੱਤ ਬਣਾ ਬਣਾਉਂਗੇ ਫੇਰ ਮਿੰਨੂ ਮੈਂ ਨਾਲ ਜੋੜ ਲੇ ਜੇ ਮੈਨੂੰ ਪੈਦਲ ਕਹਿੰਦੇ ਉਹ ਉੱਥੇ ਬੈ ਮੇਰੇ ਲਾਗੇ ਨਾ ਬੈ ਫੇਰ ਕਈ ਜਾਇਦਰ ਮਾਰਦੇ ਦਬਕਾ ਪਿਸਾ ਦਾ ਲੱਗਣਾ ਤੇ ਫੋਟੋ ਦੇ ਕਰਾ ਲਿਆ ਤੇ ਬਾਸੂਆ ਕੇ ਮੈਂ ਖਾਦੇ ਜਾ ਮਾਲ ਖਾਦੀ ਕਿ ਜਿਹੜਾ ਇਹਾ ਇੱਕ ਨੂੰ ਪੁੱਤ ਬਣਾ ਲੈਣੀ ਆ ਪਰ ਪੁੱਤ ਬਣ ਕੇ ਵਫਾ ਕੋਈ ਨਹੀਂ ਕਰਦਾ ਮੈਨੂੰ ਪਤਾ ਨਹੀਂ ਕੀ ਗੱਲ ਆ ਨਹੀਂ ਮਾਤਾ ਜੀ ਇਹ ਗੱਲ ਨਹੀਂ ਮੈਂ ਪੁੱਤ ਕਰਕੇ ਨਹੀਂ ਬੁਖਾਉਂਦਾ ਮੈਂ ਪੁੱਤ ਹੈਗਾ ਛੋਟਾ ਬਾਈਂਕਲਾਸ ਕਰਦਾ ਤੁਹਾਨੂੰ ਛੋਟੇ ਗੋਲੀ ਜਾਂਦਾ ਸੀਗਾ ਮੈਨੂੰ ਟਿਗਟ ਲੁਕਿਆ ਹੋਇਆ ਹੈਗਾ ਮੈਂ ਮਾਂ ਦੇ ਨਾਲ ਰਹਿੰਦਾ ਨਾ ਕਿ ਬਾਹਰ ਜਾਉਂਦਾ ਓਕੇ ਪਾਪਾ ਜੀ ਨਾਲ ਰਹਿੰਦੇ ਨੇਗੀ ਪਰ ਹੁਣ ਸਵੇਰ ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਬਾ ਪੱਕੇ ਸੀ। ਬੜਾ ਵੀਡੀਓੜੀਆਂ ਪਾਈਆਂ ਪਤਾ ਮੈਂ ਰੋਟੀ ਖਾਂਦੀ ਉਸ ਵੇਲੇ ਰੋਟੀ ਵੀ ਉੱਥੇ ਝੁੱਟ ਗਈ। ਮੈਨੂੰ ਕਹਿੰਦੀ ਮਾਤਾ ਵੀਡੀਓ ਦੇਖ ਕੇ ਕਹਿੰਦੀ ਵੀਡੀਓ ਤਾਂ ਦੇਖਣ ਵਾਲੀਆਂ ਨਹੀਂ ਹੋਣੀਆਂ। ਤੁੱਤੀ ਆਪ ਭੈਣਾ ਵਾਲਾ ਵਾ ਤੁੱਤੀਆ ਵਾਲਾ ਵਾ ਜਿੰਨੇ ਵੀਡੀਓ ਆ ਪਾਈਆਂ ਨਾ ਤੁਸ ਗਲਤੀ ਇੱਕ ਕਰੀ ਮੰਨ ਵੀ ਹਾਂ ਵੀ ਕਿਸੇ ਨੇ ਪਾਈਆਂ ਬਾਅਦ ਚ। ਠੀਕ ਹੈ ਨਾ? ਉਹਦੀ ਹੁਣ ਮਾਫੀ ਮੰਗਣੀ ਆ ਤੁ। ਠੀਕ ਹੈ ਨਾ? ਮੈਂ ਮਾਫੀ ਮੰਗ ਰਹੀ ਤੁ ਜੇ ਇਹ ਕਿਹੋ ਜਿਹਾ ਪਹਿਲਾਂ ਤੇਰੇ ਨਾਲ ਲਾਉਣ ਵਾਲੀਆਂ ਨੇ ਹੁਣ ਤੂੰ ਮਾਫਾ ਪਹਿਲਾਂ ਤੇਰੇ ਸਲੋਤਰ ਫਿਰਨ ਵਾਲਾ ਠੀਕ ਹੈ? ਮਾਫਾ ਮੰਗ ਮਾਗ ਮਾਫੀ ਕਿੱਤੀ ਆ ਮੈਂ ਆਂ ਪੈਣਾ ਮੇਰੀਆਂ ਨਾ ਜਿੰਨੀਆਂ ਵਾ ਮੈਨੂੰ ਮਾਫ ਕਰਨਾ ਮੈਂ ਫੋਨ ਗਲਤੀ ਨਾਲ ਫੜਾ ਕੇ ਬਹਿ ਗਿਆ ਕਿਸੇ ਨਾਲ ਗਲਤੀ ਨਾਲ ਮਾਗ ਮਾਫੀ ਇੱਕ ਚਪੈੜ ਹੋਰ ਖਾਏ ਦੀ ਨਹੀਂ ਮੇਰੀਆਂ ਤੂੰ ਮੇਰਾ ਹੈਗਾ ਨਾ ਜੇ ਤੂੰ ਹੈਗਾ ਨਾ ਮਾਰ ਲਈ ਕਾ ਮਾਫੀ ਮੰਗ ਮਾਫੀ ਮੰਗਦੇ ਮੈਂ ਸਾਰਿਆਂ ਤੋਂ ਅੱਗੇ ਤੋਂ ਬਾਅਦ ਮੈਂ ਆਪਣਾ ਫੋਨ ਕਿਸੇ ਮੁੰਡੇ ਨੂੰ ਨਹੀਂ ਫੜਾਉਂਗਾ ਧੋਖੇ ਨਾਲ ਕਿਸੇ ਮੁੰਡੇ ਨੇ ਵੀਡੀਓ ਕਰਤੀ ਆ ਹਾਂਜੀ ਹਾਂ ਠੀਕ ਆ ਠੀਕ ਹੈ ਜੀ ਅੱਗੇ ਤੋਂ ਬਾਅਦ ਸੋਹਲਾ ਸਿੰਘ ਵੀ ਜੁੜਿਆ ਹੈ ਗਰੁੱਪ ਦੇ ਵਿੱਚ ਆਪਣਾ ਪਤਾ ਕੀ ਗੱਲ ਸਿੰਘ ਸਿੰਘ ਦਾ ਗਰੁੱਪ ਚੱਲਿਆ ਹੋਇਆ ਵਾ ਜਿਹੜੇ ਇਹਦੇ ਵਿੱਚ ਸਿੰਘਾਂ ਦੇ ਫੋਨ ਹੋਰ ਵੀ ਨੇ ਜਿਹੜਾ ਸਿੰਘ ਆਪਣਾ ਕੋਈ ਫੋਨ ਫੜਦਾ ਕਿਸੇ ਨੂੰ ਆਪਣਾ ਫੋਨ ਨੇ ਪਰੋੜਾ ਨਾਲ ਹੁਣ ਇਹ ਸਿੰਘ ਦੀ ਗਲਤੀ ਨਿਕਲੀ ਇਸੇ ਵਕਤ ਦੀ ਮਾਂ ਵੀ ਲਾਗੀ ਨਾਲ ਇਹਨਾਂ ਨੂੰ ਲੈਣਦਾ ਵਾ ਮਾਫੀ ਵੀ ਮੰਗ ਲੇਦਾ ਧਾਰ ਵੀ ਤੇ ਸੌਦਾ ਵੀ ਲਾਤਾ ਸੀ ਬਹੁਤ ਠੀਕ ਹੈ ਨਾ ਮੇਰੇ ਨਾਲ ਗਲਤੀ ਇਹ ਹੋਈ ਕਿ ਇਹਨੇ ਮੁੰਡੇ ਨੇ ਕਿਸੇ ਨੂੰ ਫੋਨ ਫੜਾਤਾ ਉਹ ਮੁੰਡੇ ਨੇ ਗਾ ਜਿਹੜਾ ਕਟਿੰਗ ਵਾਲਾ ਮੁੰਡਾ ਔਰ ਉਹਨੂੰ ਲੱਭਦਾ ਰਿਹਾ ਮੈਂ ਤਾਂ ਕਹਿੰਦਾ ਮੈਂ ਭੱਜਾਂ ਨਹੀਂ ਆਗਾ ਮੁੰਡੇ ਦੀ ਪਾਲ ਕਰਦਾ ਪਿਆ ਸੀ ਉਹ ਮੁੰਡਾ ਭਜੋੜਾ ਹੋ ਗਿਆ ਉਸ ਮੁੰਡੇ ਨੇ ਕੋਨੇ ਸੀ ਲੱਭਾਂਗੇ ਉਹਦਾ ਵੀ ਸੌ ਪਰ ਐਸੀ ਚੰਗ ਦਾ ਹੁਣ ਇਹ ਹੀ ਕਹਾਂਗੇ ਜਦੋਂ ਇਹਦੀ ਵੀ ਗਲਤੀ ਆ ਇਹਨੇ ਕਿਉਂ ਫੂਡ ਪੜਾਇਆ ਹੁਣ ਇਹਨੇ ਆਪਣਾ ਸਮਝ ਕੇ ਫੂਡ ਪੜਾਇਆ ਤਾਂ ਉਸ ਮੁੰਡੇ ਨੇ ਗਾ ਵੀਡੀਓ ਜਿਹੜੀਆਂ ਵਾ ਇਹਨੇ ਗਰੁੱਪ ਦੇ ਵਿੱਚ ਦੇਖ ਕੇ ਸਿੱਧੇ ਸਿੱਨੇ ਗਰੁੱਪ ਉਹਦੇ ਵਿੱਚ ਗਲਤ ਵੀਡੀਓ ਪਾਤੀਆਂ ਵਾ ਹੁਣ ਮੇਕੇ ਹੋਰ ਵਿਚਾਰ ਰੱਖਦੀਆਂ ਕਈ ਬੀਬੀਆਂ ਬੜੀਆਂ شریف ਹੋ ਕੇ ਸਾਨੂੰ ਟੱਕਰਦੀਆਂ ਬਾਣਾ ਪਾ ਕੇ ਆਉਂਦੀਆਂ ਵਾ ਆਪਣੇ ਉਹ ਕੀ ਨਾ ਲੈਂਦੀਆਂ ਵਾ ਸੂਡ ਪਾ ਕੇ ਆਉਂਦੀਆਂ ਵਾ ਜੇ ਤੁਸੀਂ ਬਾਣਾ ਪੋਣਾ ਨਾ ਗਾੜੇ ਦਾ ਮਜਾਕ ਨਾ ਬਣਾਓ ਬਾਣਾ ਦੇਖੋ ਵੀ ਕਿੰਨੇ ਸਾਡੀਆਂ ਕੁਰਬਾਨੀਆਂ ਦੇਖ ਦਿੱਤੀਆਂ ਕਦੀ ਲੋਰਾ ਕਹਿੰਦੇ ਲੋਟੇ ਬੁਰਾ ਪਾ ਕੇ ਜੀਣਾ ਪਾ ਕੇ ਫੇਸਬੁਕ 'ਤੇ ਫੋਟੋਆਂ ਪਾਉਂਦੀਆਂ ਫਿਰ ਟੈਮ ਕਰੋ ਲੱਖ ਦੀ ਲਾੜਤਾ ਤੁਹਾਡੇ ਬਾਣਾ ਪਾਉਂਦੀਆਂ ਕਹਦੇ ਵਾਸਤੇ ਆਏ ਮਬੂੜਾ ਨੂੰ ਵੀ ਕੰਨੀ ਹੈ ਜੇ ਬਾਣਾ ਬੋਣਾ ਤੇ ਪੱਕੇ ਬਾਣੇ ਚ ਰੋਵੀ ਜੇ ਬਾਣਾ ਨਹੀਂ ਨਿਭਾ ਹੁੰਦਣੇ ਬਾਣੇ ਦਾ ਮਜ਼ਾਕ ਨਾ ਬਣਾਓ ਫਿਰ 24 ਘੰਟੇ ਕਮਰ ਕੱਸਾ ਲਾ ਕੇ ਤੇ ਬਾਣੇ ਦੇ ਵਿੱਚ ਰੋਵੀ ਇਹ ਬਾਣੇ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਹਰ ਇੱਕ ਨੇ ਪਿੱਪੇ ਖੀਲ ਸਿੰਘ ਬਣ ਕੇ ਇੱਕ ਹਿਸਾਬ ਨਾਲ ਫੋਟੋਆਂ ਆਪਣੀਆਂ ਵਾਲ ਪੇਪਰ ਤੇ ਲਾਣੀਆਂ ਬਾਣੇ ਬਣ ਕੇ ਸਸਤਲ ਧਾਰੀ ਫੜ ਕੇ ਮੁੜ ਕੇ ਲੋਅਰ ਟੀ-ਸ਼ਰਟਾਂ ਜਿਹੜਾ ਹੁੰਦੇ ਆ ਪਾਸਾ ਮਤਲਬ ਇਹ ਆ ਪਾਪਾ ਬੱਗੇ ਸਿੰਘ ਜੀ ਨਾਲ ਰੋਜ਼ ਬਾਣੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਮੈਨੂੰ ਜਿਹੜਾ ਲੱਭ ਲਿਆ ਹੈਗਾ ਤੇ ਨਾਂਗਾ ਮੇਰੇ ਬਾਪ ਤੋਂ ਮਾਰੀ ਇਹਨਾਂ ਨੇ ਹੁਣ ਮੇਰੇ ਸਲੋਤਰ ਬਗਤ ਲੱਗੇ ਨੇਗੇ ਮੈਂ ਆਪਣੀ ਗਲਤੀ ਮੰਨਦਾ ਹਾਂ ਮੈਂ ਗਲਤੀ ਮੰਗਦਾ ਸਾਰਿਆਂ ਤੋਂ ਸਾਰੇ ਭੈਣਾਂ ਤੋਂ ਸਾਰਿਆਂ ਤੋਂ ਸਾਰੇ ਚਿੰਗਾਂ ਤੋਂ ਸਾਰੇ ਜਿੱਥੇ ਬੰਦੀਆਂ ਤੋਂ ਮੰਗਦਾਗਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਤੇ ਅੱਗੇ ਤਾਂ ਮੈਂ ਜੰਮੀ ਨਹੀਂ ਗਲਤੀ ਕਰਦਾ ਹੈਗਾ ਪਹਿਲੀ ਕਰੂੰਗਾ ਜੇ ਮੈਂ ਡਾਂਗਾ ਤੇ ਲੈ ਕੇ ਹੋਵਾਂਗਾ ਮੈਂ ਗਲਤੀ ਕਰੂੰਗਾ ਤੇ ਡਾਂਗਾ ਤੇ ਲੈ ਕੇ ਹੋਵਾਂਗਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਕਈਆਂ ਨੂੰ ਮਿਰਚਾਂ ਵੀ ਬਹੁਤ ਲੱਗਣਗੀਆਂ ਵੀ ਹਾਂ ਵੀ ਇੱਕ ਇਸ ਤਰ੍ਹਾਂ ਬੋਲੇ ਕਿ ਸਾਡੇ ਬਾਣੇ ਆ ਇਸ ਤਰ੍ਹਾਂ ਕਿ ਬੋਲੇ ਸਾਡੀ ਮਨ ਮਰਜੀ ਆ ਅਸੀਂ ਜੋ ਕਪੜਾ ਪਾਉਣਾ ਪਾ ਸਕਦੇ ਆ ਇੱਕੋ ਸੌਖੀ ਗੱਲ ਨਹੀਂ ਹੈਗੀ ਸਿੰਘ ਕਹਾਣਾ ਬਹੁਤ ਸੌਖੀ ਗੱਲ ਆ ਪਰ ਬਾਨਾ ਬਹੁਤ ਔਖਾ ਜੇ ਮਨ ਚ ਧਾਰਨਾ ਹੈ ਨਾ ਵੀ ਗੁਰੂ ਵਾਲੇ ਬਣ ਕੇ ਸਾਰਾ ਕੁਝ ਤਿਆਗਦਾ ਤੇ ਫਿਰ ਤਿਆਗ ਕੇ ਸਾਰਾ ਕੁਝ ਮਾਰ ਰਸ ਦੇ ਮਹਾਰਾਜ ਨਾਲ ਲੜਨ ਲੱਗ ਜੋ ਪੱਕੇ ਫਿਰ ਮਹਾਰਾਜ ਕੋਈ ਘਾਟਾ ਵੀ ਨਹੀਂ ਲੈਣ ਦਿੰਦਾ ਇਹ ਨਹੀਂ ਆ ਕਿ ਆਪਾਂ ਇੱਕ ਸਿਰਫ ਵੀ ਹੁਣ ਚੱਲ ਹੁਣ ਦੂਰ ਕੀ ਕਰਨੀ ਤੇ ਵੀ ਵਿਚਾਰ ਰੱਖ ਲੈਣੀ ਮੈਂ ਹੁਣ ਮੈਂ ਕਈਆਂ ਨੂੰ ਦੇਖਿਆ ਸਿੰਘਾਂ ਨੂੰ ਵੀ ਦੇਖਿਆ ਬੀਬੀਆਂ ਨੂੰ ਵੀ ਦੇਖਿਆ ਜਦੋਂ ਕਿਤੇ ਹੌਲੇ ਮੱਲੇ ਤੇ ਜਾਣਾ ਜਾਂ ਕਿਤੇ ਹੋਰ ਕਿਤੇ ਜਾਣਾ ਵੇ ਸਿੰਘਾਂ ਨਾਲ ਕੱਠ ਹੋਵੇ ਉਦੋਂ ਤੇ ਆਪਾਂ ਨੀਲੇ ਬਾਣੇ ਸ਼ਸਤਰ ਵੜ ਕੇ ਹੱਥਾਂ 'ਚ ਆ ਜਾਣਾ ਸ਼ਸਤਰ ਲੈ ਕੇ ਆਣਾ ਤੇ ਕਮਰ ਕੱਸਿਆ ਲਾ ਕੇ ਆਉਣਾ ਤੇ ਜਦੋਂ ਕਿਤੇ ਅੱਗੇ ਪਿੱਛੇ ਦੇਖੀਏ ਜਾਂ ਸੂਟਾਂ ਵਿੱਚ ਦਿਖਾਈ ਜਾਂਦੀਆਂ ਤੇ ਜਾਂ ਫਿਰ ਜੀਨਾਂ ਵਿੱਚ ਜਾਂ ਫਿਰ ਲੋਹੜਾਂ ਟੀ-ਸ਼ਰਟਾਂ ਵਿੱਚ ਆ ਫੇਸਬੁੱਕਾਂ ਤੇ ਵੀ ਇੰਸਟਾਗ੍ਰਾਮਾਂ ਤੇ ਵੀ ਦੇਖੀਆਂ ਆਈਆਂ ਗਿਆ ਜਿਹੜੀਆਂ ਆਪਣੀਆਂ ਆਪਣਾ ਬੰਦੋ ਇਹ ਸਮਝ ਨਹੀਂ ਆਉਂਦੀ ਵੀ ਤੋਹੀ ਬਾਣੇ ਨਾਲ ਕੀ ਮਜ਼ਾਕ ਬਣਾ ਕੇ ਰੱਖ ਦਿੱਤਾ ਇੱਕ ਮੈਂ ਹੋਰ ਵੀ ਜੜੇ ਆਪਣੇ ਸਿੰਘਾਂ ਉਹਨਾਂ ਨੂੰ ਵੀ ਰਿਕਵੈਸਟ ਕਰਦੀ ਜਿਹੜੀਆਂ ਜਸੇ ਬੰਦੀਆਂ ਵਾ ਵੀ ਕੀ ਤੁਸੀਂ ਦੱਸੋ ਵੀ ਜਿਹੜਾ ਬਾਣਾ ਵਾ ਮਹਾਰਾਜ ਦੇ ਸਾਰਾ ਪਰਿਵਾਰ ਵਾਰਿਆ ਇਹ ਬਾਣਾ ਜਿਹੜੀ ਦਸਤਾਰ ਸਾਡੀ ਮਹਾਰਾਜ ਨੇ ਸਿਰ ਤੇ ਤਾਜ ਨੂੰ ਸਜਾਈ ਹੋਈ ਆ ਕਿ ਇਹ ਬਾਣਾ ਜਿਹੜਾ ਆਪਾਂ ਨੂੰ ਵੀ ਕਦੀ ਲਾ ਦੇਣਾ ਕਦੀ ਪਾ ਦੇਣਾ ਇਹ ਸੋਭਾ ਦਿੰਦਾ ਵਾ ਚੰਗੀ ਗੱਲ ਆ ਇਹ ਚਲ ਤੁਸੀਂ ਵਿਚਾਰ ਰੱਖਿਓ ਕਮੈਂਟਾਂ ਆ ਰਹੀਆਂ ਕਿਉਂਕਿ ਜਿਨ੍ਹਾਂ ਨੂੰ ਮਿਰਚਾਂ ਲੱਗਣੀਆਂ ਨੇ ਉਹਨਾਂ ਨੇ ਤੇ ਪੁੱਠਾ ਸਿੱਧਾ ਲਿਖਣਾ ਹੀ ਆ ਮੈਨੂੰ ਪਰ ਜਿਹੜਾ ਮੇਰੇ ਸੱਚਾ ਨਾ ਮੋਤੇ ਮੈਂ ਉਹੀ ਲਿਆਂਦਾ ਮੇਰੇ ਮਨ 'ਚ ਬਹੁਤ ਚਿਰ ਦੀਆਂ ਗੱਲਾਂ ਆਉਂਦੀਆਂ ਭਈ ਜਿਹੜੀਆਂ ਮੈਂ ਇੰਸਟਾਗ੍ਰਾਮ 'ਤੇ ਦੇਖਦੀਆਂ ਕਰੀਤੇ ਮੈਂ ਜਦੋਂ ਪਹਿਲੋ ਵੀਡੀਓ ਵੇਖੂਗੀ ਨਾ ਮੈਂ ਵੀ ਹਾਂ ਵੀ ਬਹੁਤ ਵਧੀਆ ਚੜ੍ਹਦੀ ਕਲਾ ਦੇ ਵਿੱਚ ਧੀ ਆਏ ਬੜੀ ਕਲਾ ਦੇ ਵਿੱਚ ਸਿੰਘਣੀ ਆਏ ਤੇ ਜਿਹਦਾ ਬਾਅਦ ਚ ਉਹਨਾਂ ਦੀਆਂ ਵੀਡੀਓ ਦੇਖਦੀ ਮੈਂ ਵੀ ਇੰਸਟਾਗ੍ਰਾਮਾਂ ਦੇ ਉਹੋ ਹੀ ਵੀਡੀਓ ਉਹੋ ਹੀ ਓਕੇ ਕਰਦੀ ਆੜੀ ਉਥੇ ਤੇ ਜੀਨ ਵੀ ਪਾਈ ਹੋਈ ਆ ਜਿਸ ਸਿਰ ਤੇ ਦਸਤਾਰ ਸਜਾਈ ਹੋਈ ਆ ਉਥੇ ਲੋਅ ਟੀ-ਸ਼ਰਟ ਵੀ ਪਾਈ ਹੋਈ ਆ ਫੇਸਬੁੱਕਾਂ ਦੇ ਫੋਟੋ ਲਾਈ ਹੋਈ ਆ ਵੀ ਅਸੀਂ ਬਹੁਤ ਸੋਹਣੀਆਂ ਲੱਗਦੀਆਂ ਜਿਹੜਾ ਮਹਾਰਾਜ ਦੇ ਬਾੜਾ ਦਿੱਤਾ ਬਾੜੇ ਦਾ ਮਜ਼ਾਕ ਕਿਉਂ ਬਣਾਉਂਦੇ ਤੁਸੀਂ ਆਪਾਂ ਹੀ ਜੀਨਾ ਪਾਉਣ ਲੱਗ ਪਈਆ ਆਪਾਂ ਹੀ ਜ ਲੋੜਾਂ ਟੀ-ਸ਼ਰਟਾਂ ਪਾਉਣ ਲੱਗ ਪਈ ਤੇ ਸਾਡੇ ਬੱਚੇ ਨੇ ਵੀ ਸਾਡੇ ਨਾਲ ਉਹੀ ਕਰਨਾ ਸਾਡੇ ਬੱਚੇ ਫਿਰ ਕਿੰਨੇ ਕੁ ਸੰਭਾਲ ਕਰਨਗੇ ਬਾਣੇ ਦੀ ਜਿੱਥੋਂ ਜਿਦਾ ਮੇਰਾ ਮਨ ਕਹਿੰਦਾ ਹੈ ਨਾ ਵੀ ਜੇ ਬਾਣਾ ਪਾ ਰਿਆ ਨਾ ਫਿਰ ਸਾਰਾ ਕੁਝ ਤਿਆਗ ਦਿਓ ਫਿਰ ਗੁਰੂ ਵਾਲੇ ਬਣ ਜਾਓ ਪੱਕੇ ਫਿਰ ਗੁਰੂ ਦੇ ਲੜ ਲੱਗ ਜਾਓ ਫਿਰ ਇਹ ਨਹੀਂ ਕਿ ਜਦੋਂ ਸਾਡਾ ਮੜਪੜ ਕੇ ਫਿਰ ਫਾਇਦਾ ਕੀ ਹੋਇਆ ਜਾਂਦੇ ਪਹਿਲਾਂ ਆਪਣੇ ਮਨ ਨੂੰ ਸਮਝਾਓ ਵੀ ਜੇ ਅਸੀਂ ਬਾਣਾ ਪਾਲਾ ਨਾ ਹੀ ਵਿਆਹ ਸ਼ਾਦੀ ਲੱਖ ਵਿਆਹ ਸ਼ਾਦੀਆਂ ਦੇ ਵਿੱਚ ਮੈਂ 100% ਆੜੂ ਕੰਨੀ ਗੁਰਦਾਨਾ ਕੰਨੀ ਆ ਜਿੰਨੇ ਵਿਆਹ ਸ਼ਾਦੀ ਹੁੰਦੇ ਨਾ ਸ਼ਸਤਰ ਧਾਰੀ ਹੋਣਾ ਤੁਸੀਂ ਬਾਣਾ ਨੀਲਾ ਹੋਵੇ ਕਮਰ ਕੱਸਾ ਲੱਗਾ ਹੋਵੇ 5 ਮੀਟਰ ਦਾ ਸ਼ਸਤਰ ਤੁਹਾਡੇ ਹੱਥ ਜਾਊਗੀ ਜਲ ਸਾਰਿਆਂ ਦਾ ਮੇਕਅਪ ਫਿੱਕਾ ਪੈ ਜਾਊਗਾ ਨਵੀਂ ਵਿਆਹੀ ਤਾਂ ਵੀ ਮੇਕਅਪ ਫਿੱਕਾ ਪੈ ਜਾਊਗਾ ਜਦੋਂ ਤੁਸੀਂ ਉਹਦੇ ਵਿੱਚ ਸੱਜ ਕੇ ਉਸ ਬਰਾਤ ਦੇ ਵਿੱਚ ਜਾਂ ਬਰਾਤ ਨਾ ਜਾਓਗੇ ਜਾਂ ਉਥੇ ਵਿਆਹ ਦੇ ਵਿੱਚ ਜਾਓਗੇ ਤੁਹਾਡੇ ਹੱਲ ਵੇਖ ਕੇ 100% ਕਈਆਂ ਧੀਆਂ ਦੇ ਜਿਹੜਾ ਪ੍ਰਭਾਵ ਬਣੂਗਾ ਕਈ ਪੰਜਾਬ ਦੀਆਂ ਧੀਆ ਸੁਧਰਣੀਆਂ ਤੇ ਸਾਡੀਆਂ ਜਿਹੜੀਆਂ ਚੰਗੀਆਂ ਬੜੀਆਂ ਬੀਬੀਆਂ ਵਾਂ ਉਹਨਾਂ ਦੇ ਵੀ ਮਣ ਪੜਕ ਜਾਂਦੇ ਆ ਉਵੀ ਉਹਦਨ ਪਾਣਾ ਪਉਣੀਆਂ ਜਦਨ ਕਿਤੇ ਚਾਰ ਸਿੰਘਾਂ ਦਾ ਇਕੱਠ ਹੁੰਦਾ ਜਾਂ ਕਿਤੇ ਆਪਾਂ ਕਿਸੇ ਪਾਸੇ ਜਾਣਾ ਹੋਵੇ ਗਾ ਗੁਰੂ ਘਰ ਜਾਣਾ ਹੋਵੇ ਜਾਂ ਮੱਲੇ ਤੇ ਜਾਣਾ ਹੋਵੇ ਤੇ ਜਦੋਂ ਵਿਆਹ ਸ਼ਾਦੀਆਂ ਲੈਂਦੀਆਂ ਉੱਥੇ ਆਪਣਾ ਵੀ ਨਹੀਂ ਜੀ ਅਸੀਂ ਤੇ ਅੱਜ ਵਿਆਹ ਜਾਣਾ ਇਹ ਪਾਣਾ ਨਹੀਂ ਜੀ ਅੱਜ ਤਾਂ ਸੂਟ ਪਹਿਣਾ ਚਾਹੀਦਾ ਜਾਂ ਕਹਿਣਗੇ ਵੀ ਹਾਂ ਵੀ ਦੇਖੋ ਦੇਖ ਇਹ ਕਿਦਦ ਨੇ ਮੈਨੂੰ ਔਰ ਹੀ ਕਹਿੰਦੇ ਹੈਗੇ ਕਿ ਬਾਕੀ ਇਹ ਵੀ ਕਾਣਗੇ ਵੀ ਮਾਡਲ ਟਾਈਪ ਆ ਗਿਆ ਆਪਣਾ ਇਤਿਹਾਸ ਯਾਦ ਰੱਖੋ ਜਿੰਨਾ ਗੁਰੂਆਂ ਨੇ ਸਾਡੀਆਂ ਮਾਂ ਕੁਰਬਾਨੀਆਂ ਦਿੱਤੀਆਂ ਹੈਗੀਆਂ ਉਹਨਾਂ ਨੂੰ ਯਾਦ ਰੱਖੋ ਠੀਕ ਹੈ ਬੰਦ ਬੰਦ ਗਡਵਾਇਆ ਐਵੇਂ ਨਹੀਂ ਸਿੱਖੀ ਮਿਲੀ ਬੱਚੇ ਸਾਡੇ ਜਿਹੜੇ ਗਲਾਂ ਵਿੱਚ ਸਾਡੇ ਪਵਾਏ ਗਏ ਆ ਬੀਬੀਆਂ ਨੂੰ ਵੀ ਸਿੰਘਣੀਆਂ ਵੀ ਜੜੀਆਂ ਪਹਿਲੇ ਨੰਬਰ ਤੇ ਹੁੰਦੀਆਂ ਅਰਦਾਸ ਵੀ ਚਾਹਦੇ ਆ ਨਾ ਅਰਦਾਸ ਵੀ ਕਰਦੇ ਤੁਸੀਂ ਬਾਣੀ ਵੀ ਸੁਣਦੇ ਆ ਫਿਰ ਵੀ ਆਪਾਂ ਜਿਹੜਾ ਵਾ ਵੀ ਜਦੋਂ ਆਪਾਂ ਆਉਣਾ ਚਾਹਣਾ ਉਦੋਂ ਬਣਾ ਜਦੋਂ ਵਿਆਹ ਸ਼ਾਦੀ ਉਦੋਂ ਸੂਟ ਜਦੋਂ ਕਿਤੇ ਮੁੰਡੇ ਵੀ ਮੈਂ ਦੇਖੇ ਆ ਉਹ ਵੀ ਉਹਦੇ ਪੈਂਟਾ ਸ਼ਰਟਾ ਪੈਂਟਾ ਪਾ ਕੇ ਆਉਣਗੇ ਨੀਲੇਗਾ ਚਿੱਟੀਆਂ ਸ਼ਰਟਾ ਪਾ ਕੇ ਆਉਣਗੇ ਵੀ ਹਾਂ ਵੀ ਬੜੀ ਸੋਭਾ ਹੁੰਦੀ ਸਾਡੀ ਵੀ ਬੜਾ ਅਸੀਂ ਲੱਗ ਲਖਦੇ ਬੜਾ ਹਨ ਨੂੰ ਲੋਕੀ ਸੁਣਾਉਣਗੇ ਵੀ ਹੋਵੇ ਕਿ ਕਿੱਦਾਂ ਸੋਹਣਾ ਲੱਗਦਾ ਲੱਗਦੇ ਹੋਗੇ ਪਰ ਆਪਣੇ ਆਪ ਨੂੰ ਜੇ ਗੁਰੂ ਵਾਲੇ ਬਣ ਕੇ ਆਣਾ ਤੇ ਗੁਰੂ ਵਾਲੇ ਬਣ ਕੇ ਰੋ ਫਿਰ ਠੀਕ ਆ ਐਵੇਂ ਨਹੀਂ ਅਸੀਂ ਮਾਰਾ ਖਾਨੇ ਅਸੀਂ ਐਸੇ ਕਰਕੇ ਮਾਰਾ ਖਾਨੇ ਕਿ ਅਸੀਂ ਇੱਕ ਮਿਆਦਾ ਵਿੱਚ ਰਹਿੰਦੇ ਨਹੀਂ ਆ ਅਸੀਂ ਦਿਖਾਵਾ ਕਰਦੇ ਆ ਦਿਖਾਵੇ ਵਿੱਚ ਦਿਖਾਵੇ ਵਿੱਚ ਜਾਦੀ ਦੁਨੀਆਂ ਵਾ ਤੇ ਮਹਾਰਾਜ ਦੇ ਜੜੇ ਨਾ ਮਹਾਰਾਜ ਮਹਾਰਾਜ ਦੇ ਹੁਕਮ ਦੇ ਵਿੱਚ ਘਟਾ ਸੋਸ਼ਲ ਵੀਡੀਓ ਦੇ ਉੱਤੇ ਵੀ ਦਿਖਾਵਾ ਬਸ